ਰਾਤ ਦੇ ਹਨੇਰੇ 'ਚ ਧਰਨੇ ਤੇ ਬੈਠੇ ਕਿਸਾਨ, ਤਸਵੀਰਾਂ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੀਆਂ ਨੇ, ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਮੁੜ ਤੋਂ ਰੇਲ ਟਰੈਕ ਮੱਲ ਲਏ ਨੇ। ਇਸ ਦਾ ਕਾਰਨ ਹੈ ਕਿ ਜਿਵੇਂ ਹੀ ਅੰਦੋਲਨਕਾਰੀ ਕਿਸਾਨਾਂ ਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਨੂੰ Passenger train ਆ ਰਹੀ ਹੈ, ਤਾਂ ਉਵੇਂ ਹੀ ਕਿਸਾਨ ਰਾਤੋਂ ਰਾਤ ਜੰਡਿਆਲਾ ਗੁਰੂ ਰੇਲਵੇ ਸਟੇਸ਼ਨ ਨੇੜੇ ਪਾਰਕ 'ਚ ਲਗਾਏ ਧਰਨੇ ਤੋਂ ਉੱਠ ਕੇ ਆ ਬੈਠੇ ਰੇਲ ਲਾਈਨਾਂ ਤੇ। ਤੀਹ ਕਿਸਾਨ ਜਥੇਬੰਦੀਆਂ ਦੀ ਸਹਿਮਤੀ ਤੋਂ ਬਾਅਦ ਕੇਂਦਰ ਸਰਕਾਰ ਨੇ ਹਰੀ ਝੰਡੀ ਦਿੱਤੀ ਕਿ ਪੰਜਾਬ 'ਚ ਟ੍ਰੇਨਾਂ ਚਲਾਈਆਂ ਜਾਣ, ਜਿਸ ਤੋਂ ਬਾਅਦ ਅੰਮ੍ਰਿਤਸਰ 'ਚ ਮਾਲ ਗੱਡੀਆਂ ਤਾਂ ਪਹੁੰਚੀਆਂ, ਪਰ ਪੈਸੇਂਜਰ ਟ੍ਰੇਨਾਂ ਨੂੰ ਕਿਸਾਨਾਂ ਦੇ ਅੰਦੋਲਨ ਦਾ ਸਾਹਮਣਾ ਕਰਨਾ ਪਿਆ, ਜਿਸ ਦਾ ਕਾਰਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸਟੈਂਡ ਹੈ ਕਿ ਖੇਤੀ ਕਾਨੂੰਨ ਰੱਦ ਕਰੋ ਤੇ ਪੈਸੇਂਜਰ ਟ੍ਰੇਨਾਂ ਨੂੰ ਅਸੀਂ ਰਾਹ ਦੇਵਾਂਗੇ। ਸੋਮਵਾਰ ਰਾਤ ਨੂੰ ਗੋਲਡਨ ਟੈਂਪਲ ਐਕਸਪ੍ਰੈਸ ਟ੍ਰੇਨ ਜਦੋਂ ਅੰਬਾਲਾ ਪਹੁੰਚੀ ਤਾਂ ਇਸ ਨੂੰ ਅੰਮ੍ਰਿਤਸਰ ਰਵਾਨਾ ਕਰਨ ਦੀ ਯੋਜਨਾ ਬਣਾਈ ਗਈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਇਸ ਟ੍ਰੇਨ ਬਾਰੇ ਪਤਾ ਲੱਗਿਆ ਤਾਂ ਜੰਡਿਆਲਾ ਗੁਰੂ ਰੇਲਵੇ ਲਾਈਨਾਂ ਤੇ ਮੁੜ ਤੋਂ ਅੰਦੋਲਨ ਸ਼ੁਰੂ ਕਰ ਦਿੱਤਾ।
ਕੇਂਦਰ ਦੇ ਜਿਹੜੇ ਰੇਲ ਮੰਤਰੀ ਆ ਪਿਊਸ਼ ਗੋਇਲ ਜੀ, ਉਹ ਕਹਿ ਰਿਹਾ ਵੀ ਕਿਸਾਨਾਂ ਦਾ ਅੰਦੋਲਨ ਖਤਮ ਹੋ ਗਿਆ ਵਾ, ਰੇਲਾਂ ਚੱਲਣਗੀਆਂ। ਸਾਡਾ ਇਹ ਸੀਗਾ ਵੀ ਕੇਵਲ ਮਾਲ ਗੱਡੀਆਂ ਚਲਾਓ, ਜਿੰਨਾ ਚਿਰ ਤੱਕ ਉਹਨਾਂ ਕਾਨੂੰਨਾਂ ਬਾਰੇ ਕੁਝ ਨਹੀਂ ਹੁੰਦਾ ਓਨੀ ਦੇਰ ਤੱਕ ਪੈਸੇਂਜਰ ਗੱਡੀਆਂ ਜਿਹੜੀਆਂ ਨਹੀਂ ਚੱਲਣਗੀਆਂ। ਅੱਜ ਕੇਂਦਰ ਸਰਕਾਰ ਨੇ ਮਜਬੂਰ ਕੀਤਾ ਸਾਨੂੰ ਤੇ ਸਾਨੂੰ ਮਹੀਨੇ ਬਾਅਦ ਦੁਬਾਰਾ ਫਿਰ ਰੇਲਵੇ ਟਰੈਕ ਦੇ ਉੱਤੇ ਆਉਣਾ ਪਿਆ। ਇਹ ਕੇਂਦਰ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਹੁਣ ਜੇ ਕੇਂਦਰ ਸਰਕਾਰ ਨੇ ਹੱਠ ਤੋਂ ਵਰਦਿਆਂ ਬਲ ਪ੍ਰਯੋਗ ਕਰਕੇ ਇਹ ਟਰੈਕ ਵਿਹਲਾ ਕਰਾਉਣਾ ਕਰਾਵੇ, ਨਹੀਂ ਤੇ ਮਤਲਬ ਜਿਹੜਾ ਵਾ ਉਹ ਜਥੇਬੰਦੀਆਂ ਸਾਰੀਆਂ ਜਿਹੜੀਆਂ ਵਾ ਉਹਨਾਂ ਨੂੰ ਸੱਦ ਕੇ ਗੱਲਬਾਤ ਰਾਹੀਂ ਇਹਦਾ ਹੱਲ ਕੱਢਿਆ ਜਾਵੇ। ਇੱਕ ਹੋਰ ਹੈਰਾਨਗੀ ਹੁੰਦੀ ਆ ਵੀ ਦੁਹਾਈ ਦਿੱਤੀ ਜਾ ਰਹੀ ਆ ਦਿੱਲੀ ਦੇ ਵਿੱਚ, ਦੁਹਾਈ ਦਿੱਤੀ ਜਾ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਕਰੋਨਾ ਬਹੁਤ ਫੈਲ ਗਿਆ ਵਾ, ਤੁਹਾਂ ਛੱਬੀ ਸਤਾਈ ਨੂੰ ਕਿਸਾਨੋ ਦਿੱਲੀ ਜਾਣਾ ਨਾ ਜਾਓ, ਉੱਥੇ ਕਰੋਨਾ ਦੀ ਬੜੀ ਵੱਡੀ ਮਹਾਂਮਾਰੀ ਆ। ਪਤਾ ਨਹੀਂ ਕੀ ਇਹਨਾਂ ਦੇ ਮਤਲਬ ਹਾਸੋਹੀਣੀ ਸਥਿਤੀ ਇਹਨਾਂ ਪੈਦਾ ਕਰਤੀ ਆ ਵੀ ਜੇ ਐਡੀ ਵੱਡੀ ਮਹਾਂਮਾਰੀ ਆ ਤੇ ਫੇਰ ਪੈਸੇਂਜਰ ਗੱਡੀਆਂ ਚਲਾਉਣ ਦੀ ਕੀ ਕਾਹਲੀ ਪਈ ਆ, ਕਿਉਂਕਿ ਸਾਰੀਆਂ ਗੱਡੀਆਂ ਨੇ ਦਿੱਲੀਓਂ ਆਉਣਾ ਤੇ ਦਿੱਲੀ ਜਾਣਾ ਵਾ। ਜੇ ਪੈਸੇਂਜਰਾਂ ਨੇ ਉਧਰੋਂ ਆਉਣਾ ਤੇ ਕੀ ਉਹ ਕਰੋਨਾ ਲੈ ਕੇ ਆਉਣ, ਜੇ ਪੈਸੇਂਜਰਾਂ ਨੇ ਇਧਰੋਂ ਜਾਣਾ ਤੇ ਕੀ ਉਹ ਜਾ ਕੇ ਕਰੋਨਾ ਲੈਣ।
ਉਧਰ ਰਾਤ ਨੂੰ ਹੀ ਰੇਲਵੇ ਵਿਭਾਗ ਤੇ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਮੇਤ ਸੀਨੀਅਰ ਅਧਿਕਾਰੀ ਕਿਸਾਨਾਂ ਨੂੰ ਮਨਾਉਣ ਦੇ ਲਈ ਸਵੇਰੇ ਤੜਕੇ ਜੰਡਿਆਲਾ ਗੁਰੂ ਪਹੁੰਚੇ।
ਅਸੀਂ ਇਹੀ ਹੈ ਜੀ, ਆ ਕੇ ਮੌਕੇ ਤੇ ਵੀ ਹੁਣ ਕੱਲ ਵੀ ਰਿਕੁਐਸਟ ਕੀਤੀ ਸੀ, ਹੁਣ ਵੀ ਮੌਕੇ ਤੇ ਆ ਕੇ ਇਹੀ ਰਿਕੁਐਸਟ ਕੀਤੀ ਹੈ ਵੀ ਸਾਡੀ ਟ੍ਰੇਨ ਫਗਵਾੜੇ ਤੱਕ ਆ ਚੁੱਕੀ ਹੈ। सो इनमें लास्ट मिनट मैं और एस एस पी आए थे भी इनको रिक्वेस्ट करने, ताकि इनको हो कि अगर चलो उन्होंने ट्रैक का सिंबॉलिक रोक के एक बार वो करना था वो भी कर लिया और अब इनको जाने दें। लेकिन I think अभी कमेटी ने मन बनाया कि हम अपना स्टैंड वही रखेंगे। सो अब देख रहे हैं कि जो बच्चे हैं उनको कौन से स्टेशन पे हम ऑफ बोर्ड करवा के तो उनको सेफ पैसेज हम उनको अमृतसर तक पहुंचाने की।
कितने यात्री हैं इस ट्रेन में?
चार सौ सत्ताईस के करीब है।
ਪਰ ਕਿਸਾਨ ਬਾਜਿਦ ਰਹੇ ਕਿ ਖੇਤੀ ਕਾਨੂੰਨ ਰੱਦ ਹੋਣ ਤੇ ਹੀ ਯਾਤਰੀ ਗੱਡੀਆਂ ਨੂੰ ਰਾਹ ਦਿੱਤਾ ਜਾਵੇਗਾ। ਕਿਸਾਨਾਂ ਦੇ ਸੰਘਰਸ਼ ਅੱਗੇ ਇੱਕ ਵਾਰ ਮੁੜ ਤੋਂ ਰੇਲਵੇ ਨੂੰ ਆਪਣਾ ਪਲਾਨ ਬਦਲਣਾ ਪਿਆ।
ਤੇ ਅੰਮ੍ਰਿਤਸਰ ਨੂੰ ਆਉਣ ਵਾਲੀਆਂ ਕਈ ਟ੍ਰੇਨਾਂ ਨੂੰ ਜਲੰਧਰ ਹੀ ਰੋਕ ਦਿੱਤਾ ਗਿਆ। ਗੋਲਡਨ ਟੈਂਪਲ ਐਕਸਪ੍ਰੈਸ ਦਾ ਰਾਹ ਬਦਲਣਾ ਪਿਆ ਅਤੇ ਬਿਆਸ ਤੋਂ via Goindwal Tarn Taran Golden Temple Express Amritsar railway station ਤੇ ਪਹੁੰਚੀ, ਜਦਕਿ ਅੰਮ੍ਰਿਤਸਰ ਤੋਂ ਚੱਲਣ ਵਾਲੀਆਂ ਦੋ ਟ੍ਰੇਨਾਂ ਫਲਾਈਂਗ ਐਕਸਪ੍ਰੈਸ ਨੂੰ ਰੇਲਵੇ ਵੱਲੋਂ ਰੱਦ ਕਰ ਦਿੱਤਾ ਗਿਆ। ਹੁਣ ਰੇਲਵੇ ਪ੍ਰਸ਼ਾਸਨ ਅੰਮ੍ਰਿਤਸਰ ਤੱਕ ਗੱਡੀਆਂ ਪੁੱਜਦੀਆਂ ਕਰਨ ਦੇ ਲਈ ਬਿਆਸ ਵਾਇਆ ਤਰਨਤਾਰਨ ਦਾ ਰੂਟ ਅਪਣਾ ਸਕਦਾ ਹੈ। ਪਰ ਉਧਰ ਜੰਡਿਆਲਾ ਗੁਰੂ ਵਿਖੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇੱਕ ਵਾਰ ਮੁੜ ਤੋਂ ਲਾਈਨਾਂ ਮੱਲ ਲਈਆਂ ਹਨ।